ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਿਆਣੇ ਕਹਿੰਦੇ ਵੀ ਜੇਕਰ ਬੰਦੇ ਦੀ ਨੀਅਤ ਸਾਫ਼ ਹੋਵੇ ਤਾਂ ਵਾਹਿਗੁਰੂ ਜੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ, ਭਾਵ ਕਿ ਉਸ ਇਨਸਾਨ ਨੂੰ ਬਹੁਤ ਕੁਝ ਦਿੰਦੇ ਆ। ਸਾਫ਼ ਦਿਲ ਇਨਸਾਨ ਦੇ ਲਈ ਵਾਹਿਗੁਰੂ ਜੀ ਉਹ ਰਸਤੇ ਵੀ ਖੋਲ ਦਿੰਦੇ ਆ ਜਿਨ੍ਹਾਂ ਬਾਰੇ ਉਹਨੇ ਕਦੇ ਸੋਚਿਆ ਹੀ ਨਹੀਂ ਹੁੰਦਾ। ਪਰ ਸੰਗਤ ਜੀ, ਜਿੱਥੇ ਸਾਫ਼ ਦਿਲ ਇਨਸਾਨ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਇੰਨੀਆਂ ਰਹਿਮਤਾਂ, ਇੰਨੀਆਂ ਬਰਕਤਾਂ ਹੁੰਦੀਆਂ ਨੇ, ਉੱਥੇ ਹੀ ਉਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕਈ ਵਾਰ ਇਦਾਂ ਦੇ ਵੀ ਪਰਚੇ ਪੈਂਦੇ ਆ। ਉਹਦੀ ਜ਼ਿੰਦਗੀ ਦੇ ਵਿੱਚ ਕਈ ਵਾਰ ਇਦਾਂ ਦੇ ਵੀ ਹਾਲਾਤ ਬਣ ਜਾਂਦੇ ਆ ਜਿੱਥੇ ਉਸ ਇਨਸਾਨ ਦੇ ਮਨ ਦੇ ਵਿੱਚ ਕਈ ਵਾਰ ਚੰਗੇ ਮਾੜੇ ਖਿਆਲ ਆਉਣ ਲੱਗ ਜਾਂਦੇ ਆ। ਉਹ ਸੋਚਣ ਲੱਗ ਜਾਂਦਾ ਹੈ ਕਿ ਮੇਰੇ ਕੀਤੇ ਹੋਏ ਨੇਕ ਕੰਮ ਪਰਮਾਤਮਾ ਤੱਕ ਪਹੁੰਚ ਵੀ ਰਹੇ ਆ ਜਾਂ ਨਹੀਂ। ਇਦਾਂ ਦੀ ਹੀ ਇੱਕ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਕਹਾਣੀ ਨੂੰ ਸੁਣ ਕੇ ਆਪ ਜੀ ਦੇ ਮਨ ਦੇ ਕਈ ਸਵਾਲਾਂ ਦੇ ਉੱਤਰ ਆਪ ਜੀ ਨੂੰ ਮਿਲ ਜਾਣਗੇ। ਇਹ ਕਹਾਣੀ ਦੇ ਰਾਹੀਂ ਬਹੁਤ ਵੱਡੀ ਸਿੱਖਿਆ ਮਿਲੇਗੀ, ਇਸ ਕਰਕੇ ਆਪ ਜੀ ਇਹ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਜੀ। ਇਦਾਂ ਹੀ ਕਹਿੰਦੇ ਨਾ, ਬਹੁਤ ਪੁਰਾਣੇ ਵੇਲਿਆਂ ਦੀ ਗੱਲ ਆ ਕਿ ਇੱਕ ਨਗਰ ਦੇ ਵਿੱਚ ਇੱਕ ਬਜ਼ੁਰਗ ਔਰਤ ਰਹਿੰਦੀ ਸੀ। ਉਸ ਔਰਤ ਦਾ ਪਤੀ ਉਦੋਂ ਹੀ ਅਕਾਲ ਚਲਾਣੇ ਕਰ ਗਿਆ ਜਦੋਂ ਉਹਦਾ ਪੁੱਤਰ ਬਹੁਤ ਛੋਟਾ ਸੀ। ਇਸ ਕਰਕੇ ਆਪਣੇ ਪੁੱਤਰ ਦਾ ਪਾਲਣ ਪੋਸ਼ਣ ਉਹ ਔਰਤ ਨੇ ਮਿਹਨਤ ਮਜ਼ਦੂਰੀ ਕਰਕੇ ਕੀਤਾ। ਪੁੱਤਰ ਨੂੰ ਕਦੇ ਵੀ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ। ਕਹਿੰਦੇ ਉਹਦਾ ਪੁੱਤਰ ਵੀ ਬਹੁਤ ਹੀ ਨੇਕ ਦਿਲ ਇਨਸਾਨ ਸੀ, ਬੜਾ ਹੀ ਆਗਿਆਕਾਰੀ, ਮਾਂ ਦਾ ਖਿਆਲ ਰੱਖਣ ਵਾਲਾ। ਕਹਿੰਦੇ ਜਿਵੇਂ ਜਿਵੇਂ ਸਮਾਂ ਬੀਤਿਆ, ਪੁੱਤਰ ਜਵਾਨ ਹੋ ਗਿਆ। ਹੁਣ ਪੁੱਤਰ ਚਾਹੁੰਦਾ ਸੀ ਕਿ ਮੈਂ ਕੋਈ ਏਦਾਂ ਦਾ ਕੰਮਕਾਰ ਕਰਾਂ ਜਿਹਦੇ ਨਾਲ ਮੇਰੇ ਘਰ ਦੀ ਗਰੀਬੀ ਦੂਰ ਹੋ ਜਾਵੇ। ਪਰ ਕਹਿੰਦੇ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਉਹ ਔਰਤ ਦੇ ਪੁੱਤਰ ਨੂੰ ਕੋਈ ਵੀ ਚੰਗਾ ਕੰਮ ਧੰਦਾ ਨਹੀਂ ਸੀ ਮਿਲ ਰਿਹਾ। ਜਿੰਨੀ ਕੁ ਉਹਦੀ ਕਿਰਤ ਕਮਾਈ ਹੁੰਦੀ, ਉਹਦੇ ਨਾਲ ਉਹਦੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਦੇ ਨਾਲ ਚੱਲਦਾ ਸੀ। ਹੁਣ ਉਹ ਔਰਤ ਵੀ ਬਹੁਤ ਬਜ਼ੁਰਗ ਹੋ ਚੁੱਕੀ ਸੀ, ਬਿਮਾਰ ਰਹਿਣ ਲੱਗ ਪਈ। ਉਹਦਾ ਪੁੱਤਰ ਚਾਹੁੰਦਾ ਸੀ ਕਿ ਮੈਂ ਆਪਣੀ ਮਾਂ ਦਾ ਵਧੀਆ ਇਲਾਜ ਕਰਵਾਵਾਂ, ਮੇਰੀ ਮਾਂ ਠੀਕ ਠਾਕ ਹੋ ਜਾਵੇ, ਪਰ ਪੈਸੇ ਦੀ ਕਮੀ ਕਰਕੇ ਕੁਝ ਵੀ ਨਹੀਂ ਸੀ ਹੋ ਪਾ ਰਿਹਾ। ਉਹਨਾਂ ਦੀ ਤਾਂ ਦੋ ਵਕਤ ਦੀ ਰੋਟੀ ਦਾ ਇੰਤਜ਼ਾਮ ਕਰਨਾ ਹੀ ਉਹਨਾਂ ਦੇ ਲਈ ਬੜਾ ਔਖਾ ਸੀ। ਕਹਿੰਦੇ ਇੱਕ ਦਿਨ ਘਰ ਦੇ ਵਿੱਚ ਜੋ ਵੀ ਥੋੜਾ ਜਿਹਾ ਆਟਾ ਬਚਿਆ, ਬਿਮਾਰ ਮਾਂ ਨੇ ਜਿਵੇਂ ਤਿਵੇਂ ਕਰਕੇ ਉਹ ਆਟੇ ਦੀਆਂ ਚਾਰ ਰੋਟੀਆਂ ਬਣਾਈਆਂ, ਦੋ ਰੋਟੀਆਂ ਆਪਣੇ ਲਈ ਅਤੇ ਦੋ ਰੋਟੀਆਂ ਆਪਣੇ ਪੁੱਤਰ ਦੇ ਲਈ। ਕਹਿੰਦੇ ਪੁੱਤਰ ਨੇ ਮਾਂ ਨੂੰ ਕਿਹਾ ਕਿ ਮਾਤਾ ਜੀ, ਪਹਿਲਾਂ ਤੁਸੀਂ ਭੋਜਨ ਪ੍ਰਸ਼ਾਦਾ ਛਕੋ। ਪੁੱਤਰ ਨੇ ਆਪਣੀ ਮਾਂ ਨੂੰ ਆਪਣੇ ਹੱਥੀਂ ਭੋਜਨ ਪ੍ਰਸ਼ਾਦਾ ਛਕਾਇਆ ਅਤੇ ਆਪ ਅਜੇ ਛਕਣ ਹੀ ਲੱਗਾ ਸੀ ਕਿ ਅਚਾਨਕ ਘਰ ਦਾ ਦਰਵਾਜ਼ਾ ਖੜਕਿਆ। ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਬਜ਼ੁਰਗ ਰਾਹੀ ਪਾਂਧੀ ਸੀ, ਜਿਸ ਨੂੰ ਦੇਖ ਕੇ ਲੱਗ ਰਿਹਾ ਸੀ ਕਿ ਉਹ ਬਹੁਤ ਭੁੱਖਾ ਪਿਆਸਾ ਹੋਵੇ। ਕਹਿੰਦੇ ਉਹ ਲੜਕੇ ਨੇ ਉਸੇ ਵੇਲੇ ਹੀ ਆਪਣੇ ਹਿੱਸੇ ਦੀ ਇੱਕ ਰੋਟੀ ਤੇ ਇੱਕ ਗਲਾਸ ਪਾਣੀ ਦਾ ਉਹ ਬਜ਼ੁਰਗ ਰਾਹੀ ਨੂੰ ਪਿਲਾ ਦਿੱਤਾ। ਪਰ ਬਜ਼ੁਰਗ ਆਦਮੀ ਦੇ ਚਿਹਰੇ ਨੂੰ ਦੇਖ ਕੇ ਲੱਗ ਰਿਹਾ ਸੀ ਕਿ ਇੱਕ ਰੋਟੀ ਖਾ ਕੇ ਉਹਦੀ ਭੁੱਖ ਨਹੀਂ ਮਿਟੀ। ਇਸ ਕਰਕੇ ਲੜਕੇ ਨੇ ਆਪਣੇ ਹਿੱਸੇ ਦੀ ਦੂਸਰੀ ਰੋਟੀ ਵੀ ਉਹ ਬਜ਼ੁਰਗ ਬਾਬਾ ਜੀ ਨੂੰ ਖਿਲਾ ਦਿੱਤੀ। ਬਜ਼ੁਰਗ ਬਾਬਾ ਜੀ ਨੇ ਭੋਜਨ ਪ੍ਰਸ਼ਾਦਾ ਛਕਿਆ, ਪਾਣੀ ਪੀਤਾ, ਲੜਕੇ ਦਾ ਧੰਨਵਾਦ ਕੀਤਾ ਅਤੇ ਉੱਥੋਂ ਚਲਿਆ ਗਿਆ। ਕਹਿੰਦੇ ਇੱਧਰ ਮਾਂ ਨੇ ਜਦ ਪੁੱਛਿਆ ਕਿ ਪੁੱਤਰ, ਤੂੰ ਆਪਣੇ ਹਿੱਸੇ ਦੀ ਰੋਟੀ ਉਹ ਬਜ਼ੁਰਗ ਨੂੰ ਖਵਾ ਦਿੱਤੀ ਆ, ਹੁਣ ਤੂੰ ਕੀ ਖਾਵੇਂਗਾ? ਤੇ ਕਹਿੰਦੇ ਲੜਕਾ ਕਹਿਣ ਲੱਗਾ, ਮਾਂ, ਮੈਨੂੰ ਅੱਜ ਬਹੁਤੀ ਭੁੱਖ ਨਹੀਂ ਸੀ। ਪਰ ਮਾਂ ਜਾਣਦੀ ਸੀ ਕਿ ਉਹਦਾ ਪੁੱਤਰ ਭੁੱਖਾ ਹੈ। ਕਹਿੰਦੇ ਉਹ ਲੜਕੇ ਨੇ ਪਾਣੀ ਦਾ ਗਲਾਸ ਪੀ ਕੇ ਭੁੱਖੇ ਢਿੱਡ ਰਾਤ ਗੁਜ਼ਾਰੀ। ਅਗਲੇ ਦਿਨ ਕੰਮ ਨੂੰ ਚਲਿਆ ਗਿਆ। ਕਹਿੰਦੇ ਅਗਲੇ ਦਿਨ ਜਦੋਂ ਕੰਮ ਤੋਂ ਘਰ ਵਾਪਸ ਆਇਆ ਤਾਂ ਮਾਂ ਨੇ ਆਪਣੇ ਪੁੱਤਰ ਨੂੰ ਸਮਝਾਇਆ, ਕਹਿਣ ਲੱਗੀ, ਪੁੱਤਰ, ਇਹ ਦੁਨੀਆ ਬਹੁਤ ਜ਼ਾਲਮ ਆ ਅਤੇ ਤੂੰ ਬਹੁਤ ਹੀ ਸਾਫ਼ ਦਿਲ ਦਾ ਇਨਸਾਨ ਆ, ਇਸ ਕਰਕੇ ਇਹ ਲੋਕਾਂ ਤੋਂ ਤੂੰ ਬਚ ਕੇ ਰਵੀਂ। ਲੜਕੇ ਨੇ ਕਿਹਾ ਵੀ ਮਾਂ ਜੀ, ਤੁਸੀਂ ਇਦਾਂ ਦੀਆਂ ਗੱਲਾਂ ਕਿਉਂ ਕਰ ਰਹੇ ਹੋ? ਤਾਂ ਮਾਂ ਨੇ ਕਿਹਾ, ਪੁੱਤਰ, ਮੈਨੂੰ ਹੁਣ ਇੰਜ ਲੱਗਦਾ ਏ ਵੀ ਜਿਵੇਂ ਆਪਣਾ ਸਾਥ ਬਹੁਤੇ ਦਿਨਾਂ ਦਾ ਨਹੀਂ ਆ, ਮੇਰਾ ਸਰੀਰ ਦਿਨੋਂ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ, ਹੁਣ ਮੈਨੂੰ ਜਾਣਾ ਪਵੇਗਾ ਤੇ ਮੇਰੇ ਜਾਣ ਤੋਂ ਬਾਅਦ ਤੂੰ ਦੁਨੀਆ ਦੇ ਵਿੱਚ ਬਿਲਕੁਲ ਇਕੱਲਾ ਰਹਿ ਜਾਣਾ ਹੈ। ਇਸ ਕਰਕੇ ਤੈਨੂੰ ਮੈਂ ਇਹ ਗੱਲਾਂ ਸਮਝਾ ਰਹੀ ਹਾਂ, ਤੂੰ ਆਪਣਾ ਹਰ ਕਦਮ ਸੋਚ ਸਮਝ ਕੇ ਚੁੱਕੀਂ। ਤੈਨੂੰ ਇਹ ਸੰਸਾਰ ਦੇ ਵਿੱਚ ਕਈ ਤਰ੍ਹਾਂ ਦੇ ਲੋਕ ਮਿਲਣਗੇ, ਕਿਸੇ ਦੇ ਉੱਤੇ ਵੀ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੀਂ। ਮਾਂ ਨੇ ਕਿਹਾ, ਮੈਂ ਤੇਰੇ ਨਾਲ ਨਹੀਂ ਹੋਵਾਂਗੀ, ਪਰ ਮੇਰੀਆਂ ਦੁਆਵਾਂ ਅਸੀਸਾਂ ਸਦਾ ਤੇਰੇ ਨਾਲ ਰਹਿਣਗੀਆਂ। ਕਹਿੰਦੇ ਮਾਂ ਦੇ ਮੂੰਹੋਂ ਇਦਾਂ ਦੀਆਂ ਭਾਰੀਆਂ ਭਾਰੀਆਂ ਗੱਲਾਂ ਸੁਣ ਕੇ ਲੜਕਾ ਉਦਾਸ ਹੋ ਗਿਆ ਅਤੇ ਕਹਿਣ ਲੱਗਾ, ਮਾਂ, ਤੁਹਾਨੂੰ ਕੁਝ ਨਹੀਂ ਹੋਵੇਗਾ, ਮੈਂ ਤੁਹਾਨੂੰ ਕੁਝ ਹੋਣ ਹੀ ਨਹੀਂ ਦਵਾਂਗਾ, ਮੈਂ ਤੁਹਾਡਾ ਵਧੀਆ ਇਲਾਜ ਕਰਵਾਵਾਂਗਾ। ਕਹਿੰਦੇ ਉਸ ਦਿਨ ਲੜਕੇ ਨੇ ਆਪਣੇ ਆਂਢ ਗੁਆਂਢ, ਆਪਣੇ ਰਿਸ਼ਤੇਦਾਰਾਂ ਤੋਂ ਬਹੁਤ ਮਦਦ ਮੰਗੀ ਕਿ ਮੈਨੂੰ ਥੋੜੇ ਜਿਹੇ ਪੈਸੇ ਦੇ ਦਿਓ ਜਿਹਦੇ ਨਾਲ ਮੈਂ ਆਪਣੀ ਮਾਂ ਦਾ ਇਲਾਜ ਕਰਵਾ ਸਕਾਂ। ਪਰ ਕਹਿੰਦੇ ਕਿਸੇ ਵੀ ਦੋਸਤ ਮਿੱਤਰ, ਰਿਸ਼ਤੇਦਾਰ ਨੇ, ਕਿਸੇ ਵੀ ਆਂਢੀ ਗੁਆਂਢੀ ਨੇ ਉਹਦੀ ਮਦਦ ਨਹੀਂ ਕੀਤੀ। ਕਹਿੰਦੇ ਉਹ ਲੜਕਾ ਜਿੱਥੇ ਬਾਜ਼ਾਰ ਦੇ ਵਿੱਚ ਕੰਮਕਾਰ ਕਰਦਾ ਸੀ, ਉੱਥੇ ਵੀ ਕਈ ਲੋਕਾਂ ਤੋਂ ਮਦਦ ਮੰਗੀ ਕਿ ਤੁਸੀਂ ਮੈਨੂੰ ਕਰਜ਼ੇ ਦੇ ਰੂਪ ਦੇ ਵਿੱਚ ਥੋੜੀ ਜਿਹੀ ਰਕਮ ਦੇ ਦਿਓ, ਥੋੜਾ ਜਿਹਾ ਪੈਸਾ ਦੇ ਦਿਓ, ਪਰ ਕਿਸੇ ਨੇ ਵੀ ਉਹਦੀ ਮਦਦ ਨਾ ਕੀਤੀ। ਫਿਰ ਕਹਿੰਦੇ ਉਹ ਲੜਕਾ ਇੱਕ ਵਪਾਰੀ ਦੀ ਦੁਕਾਨ ਤੇ ਗਿਆ। ਇਹ ਲੜਕਾ ਅਕਸਰ ਹੀ ਉਹ ਵਪਾਰੀ ਦੀ ਦੁਕਾਨ ਤੇ ਸਮਾਨ ਢੋਆ ਢਵਾਈ ਦਾ ਕੰਮ ਕਰਦਾ ਸੀ। ਉਹ ਲੜਕੇ ਨੇ ਬੜੀ ਹੀ ਨਿਮਰਤਾ ਦੇ ਨਾਲ ਵਪਾਰੀ ਨੂੰ ਜਾ ਕੇ ਕਿਹਾ ਕਿ ਸਾਹਿਬ ਜੀ, ਮੈਨੂੰ ਕਰਜ਼ ਦੇ ਰੂਪ ਦੇ ਵਿੱਚ ਕੁਝ ਰਕਮ ਚਾਹੀਦੀ ਆ, ਮੇਰੀ ਮਾਂ ਬਹੁਤ ਬਿਮਾਰ ਆ, ਮੈਂ ਆਪਣੀ ਮਾਂ ਦਾ ਇਲਾਜ ਕਰਵਾਉਣਾ ਹੈ, ਮੈਨੂੰ ਪੈਸੇ ਦੀ ਬਹੁਤ ਲੋੜ ਆ, ਤੁਸੀਂ ਮੈਨੂੰ ਪੈਸੇ ਦੇ ਦਿਓ, ਬਦਲੇ ਦੇ ਵਿੱਚ ਤੁਸੀਂ ਜਿੰਨਾ ਚਾਹੋ ਮੇਰੇ ਤੋਂ ਕੰਮ ਕਰਵਾ ਸਕਦੇ ਹੋ। ਕਹਿੰਦੇ ਉਹ ਵਪਾਰੀ ਬਹੁਤ ਹੀ ਠੱਗ ਧੋਖੇਬਾਜ਼ ਸੀ। ਇਸ ਕਰਕੇ ਜਦੋਂ ਉਹਨੇ ਇਹ ਲੜਕੇ ਦੀ ਮਜਬੂਰੀ ਦੇਖੀ ਤਾਂ ਉਹਨੇ ਤੁਰੰਤ ਹੀ ਹਾਂ ਕਰ ਦਿੱਤੀ, ਪਰ ਕਰਜ਼ਾ ਦੇਣ ਦੇ ਲਈ ਇੱਕ ਸ਼ਰਤ ਰੱਖੀ, ਕਿਹਾ ਕਿ ਮੈਂ ਤੈਨੂੰ ਕਰਜ਼ ਦੇ ਸਕਦਾ ਹਾਂ, ਪਰ ਬਦਲੇ ਵਿੱਚ ਤੈਨੂੰ ਮੇਰੇ ਕੋਲ 1 ਸਾਲ ਕੰਮ ਕਰਨਾ ਪਵੇਗਾ।
ਕਹਿੰਦੇ ਲੜਕੇ ਨੇ ਵੀ ਉਹਦੀ ਗੱਲ ਝੱਟ ਮੰਨ ਲਈ, ਕਿਉਂਕਿ ਉਹਨੂੰ ਪੈਸੇ ਦੀ ਸਖਤ ਜ਼ਰੂਰਤ ਸੀ, ਉਹ ਆਪਣੀ ਮਾਂ ਦਾ ਇਲਾਜ ਕਰਵਾਉਣਾ ਚਾਹੁੰਦਾ ਸੀ। ਕਹਿੰਦੇ ਉਹ ਸੇਠ ਨੇ, ਉਹ ਵਪਾਰੀ ਨੇ ਉਹ ਲੜਕੇ ਨੂੰ ਜਿੰਨੀ ਰਕਮ ਉਹਨੇ ਮੰਗੀ ਦੇ ਦਿੱਤੀ। ਲੜਕਾ ਖੁਸ਼ੀ-ਖੁਸ਼ੀ ਘਰ ਵੱਲ ਵਧਿਆ ਕਿ ਮਾਂ ਨੂੰ ਕਿਸੇ ਚੰਗੇ ਵੈਦ ਹਕੀਮ ਕੋਲ ਲੈ ਕੇ ਜਾਵਾਂਗਾ। ਪਰ ਕਹਿੰਦੇ ਜਦ ਤੱਕ ਲੜਕਾ ਘਰ ਪਹੁੰਚਿਆ, ਤਦ ਤੱਕ ਉਹਦੀ ਮਾਤਾ ਜੀ ਜਾਂਦਿਆਂ ਨੂੰ ਅਕਾਲ ਚਲਾਣਾ ਕਰ ਚੁੱਕੇ ਸਨ। ਕਹਿੰਦੇ ਲੜਕੇ ਨੇ ਜੋ ਰਕਮ ਕਰਜ਼ ਦੇ ਰੂਪ ਦੇ ਵਿੱਚ ਲਈ ਸੀ, ਉਸੇ ਪੈਸੇ ਦੇ ਨਾਲ ਹੀ ਆਪਣੀ ਮਾਂ ਦੀਆਂ ਅੰਤਮ ਰਸਮਾਂ ਕੀਤੀਆਂ। ਕਹਿੰਦੇ ਲੜਕਾ ਬਹੁਤ ਉਦਾਸ ਰਹਿਣ ਲੱਗਾ। ਕਈ ਦਿਨ ਉਹਨੇ ਮਾਂ ਦੇ ਸੋਗ ਦੇ ਵਿੱਚ ਬਿਤਾ ਦਿੱਤੇ। ਫਿਰ ਉਹਨੂੰ ਯਾਦ ਆਇਆ ਕਿ ਜਿਸ ਸੇਠ ਤੋਂ, ਜਿਹੜੇ ਵਪਾਰੀ ਤੋਂ ਕਰਜ਼ ਲਿਆ ਹੈ, ਉਹਦਾ ਕੰਮ ਵੀ ਕਰਨਾ ਹੈ। ਕਹਿੰਦੇ ਕੁਝ ਦਿਨਾਂ ਬਾਅਦ ਜਦੋਂ ਉਹ ਲੜਕਾ ਬਾਜ਼ਾਰ ਦੇ ਵਿੱਚ ਉਹ ਵਪਾਰੀ ਦੀ ਦੁਕਾਨ ਤੇ ਗਿਆ, ਤਾਂ ਵਪਾਰੀ ਅੱਗੋਂ ਬਹੁਤ ਗੁੱਸੇ ਦੇ ਨਾਲ ਬੋਲਿਆ, ਕਹਿਣ ਲੱਗਾ ਕਿ ਤੂੰ ਮੇਰੇ ਤੋਂ ਪੈਸੇ ਲੈ ਕੇ ਕਿੱਥੇ ਭੱਜ ਗਿਆ ਸੀ? ਕਹਿੰਦੇ ਲੜਕਾ ਅਜੇ ਉਹਨੂੰ ਆਪਣੀ ਮਜਬੂਰੀ ਦੱਸਣ ਹੀ ਲੱਗਾ ਸੀ, ਆਪਣੀ ਮਾਂ ਬਾਰੇ ਦੱਸਣ ਲੱਗਾ ਸੀ ਕਿ ਮੇਰੀ ਮਾਤਾ ਜੀ ਅਕਾਲ ਚਲਾਣਾ ਕਰ ਗਏ, ਇਸ ਕਰਕੇ ਮੈਂ ਇੰਨੇ ਦਿਨ ਕੰਮ ਤੇ ਨਹੀਂ ਆ ਸਕਿਆ। ਪਰ ਉਨੀ ਦੇਰ ਤੱਕ ਵਪਾਰੀ ਨੇ ਉਹਨੂੰ ਬਹੁਤ ਬੁਰਾ ਭਲਾ ਕਿਹਾ ਅਤੇ ਕਿਹਾ ਕਿ ਜੇਕਰ ਤੂੰ ਕੰਮ ਨਹੀਂ ਕਰਨਾ ਤਾਂ ਮੇਰੇ ਵੱਲੋਂ ਦਿੱਤੇ ਹੋਏ ਮੇਰੇ ਇੰਨੇ ਪੈਸੇ ਮੋੜ ਦੇ। ਜਿੰਨੀ ਰਕਮ ਵਪਾਰੀ ਨੇ ਉਹਨੂੰ ਮੋੜਨ ਨੂੰ ਕਿਹਾ, ਉਹ ਗੱਲ ਸੁਣ ਕੇ ਲੜਕਾ ਹੈਰਾਨ ਹੋ ਗਿਆ, ਕਿਉਂਕਿ ਲੜਕਾ ਜਿੰਨੀ ਰਕਮ, ਜਿੰਨੇ ਪੈਸੇ ਇਹ ਵਪਾਰੀ ਤੋਂ ਲੈ ਕੇ ਗਿਆ ਸੀ, ਵਪਾਰੀ ਤਾਂ ਉਹਦੇ 10 ਗੁਣਾ ਜ਼ਿਆਦਾ ਪੈਸੇ ਵਾਪਸ ਮੰਗ ਰਿਹਾ ਸੀ। ਇਸ ਕਰਕੇ ਲੜਕੇ ਨੇ ਕਿਹਾ ਕਿ ਸੇਠ ਜੀ, ਮੈਂ ਤੁਹਾਡੇ ਤੋਂ ਇੰਨੇ ਪੈਸੇ ਉਧਾਰ ਨਹੀਂ ਲਏ, ਰਕਮ ਥੋੜ੍ਹੀ ਸੀ। ਪਰ ਕਹਿੰਦੇ ਉਹ ਵਪਾਰੀ ਬਹੁਤ ਠੱਗ ਸੀ, ਬੇਈਮਾਨ ਸੀ। ਇਸ ਕਰਕੇ ਉਹਨੇ ਬਹੁਤ ਸਾਰੇ ਲੋਕ ਇਕੱਠੇ ਕਰ ਲਏ ਅਤੇ ਕਹਿਣ ਲੱਗਾ ਕਿ ਇਹ ਲੜਕਾ ਮੇਰੇ ਨਾਲ ਠੱਗੀ ਕਰ ਰਿਹਾ ਹੈ, ਮੇਰੇ ਤੋਂ ਕਰਜ਼ ਲੈ ਕੇ ਗਿਆ ਸੀ ਤੇ ਹੁਣ ਕਰਜ਼ ਦੇਣ ਤੋਂ ਮੁੱਕਰ ਰਿਹਾ ਹੈ। ਇਹਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਇਹ ਸਾਰੀ ਉਮਰ ਮੇਰੇ ਕੋਲ ਨੌਕਰੀ ਕਰੇਗਾ, ਮੇਰਾ ਕੰਮ ਕਰੇਗਾ। ਕਹਿੰਦੇ ਵਪਾਰੀ ਦੀਆਂ ਗੱਲਾਂ ਤੋਂ ਲੜਕਾ ਸਮਝ ਗਿਆ ਵੀ ਇਹ ਵਪਾਰੀ ਤਾਂ ਮੈਨੂੰ ਆਪਣਾ ਗੁਲਾਮ ਬਣਾਉਣਾ ਚਾਹੁੰਦਾ ਹੈ। ਇਸ ਕਰਕੇ ਕਹਿੰਦੇ ਉਹ ਲੜਕਾ ਜਿਵੇਂ ਤਿਵੇਂ ਕਰਕੇ ਵਪਾਰੀ ਤੋਂ ਆਪਣੀ ਜਾਨ ਬਚਾ ਕੇ ਉੱਥੋਂ ਭੱਜ ਗਿਆ। ਵਪਾਰੀ ਨੇ ਬਹੁਤ ਫੜਨ ਦੀ ਕੋਸ਼ਿਸ਼ ਕੀਤੀ, ਪਰ ਲੜਕਾ ਹੱਥ ਨਾ ਆਇਆ ਕਿ ਲੜਕਾ ਆਪਣਾ ਘਰ ਬਾਰ ਛੱਡ ਕੇ ਜੰਗਲ ਵੱਲ ਤੁਰ ਪਿਆ ਤੇ ਮਗਰੋਂ ਵਪਾਰੀ ਨੇ ਉਹਦੇ ਘਰ ਤੇ ਕਬਜ਼ਾ ਕਰ ਲਿਆ। ਹੁਣ ਉਹ ਲੜਕਾ ਜੰਗਲ ਦੇ ਵਿੱਚ ਜਾ ਰਿਹਾ ਸੀ, ਪਰ ਉਹਨੂੰ ਪਤਾ ਨਹੀਂ ਸੀ ਕਿ ਉਹਨੇ ਕਿੱਥੇ ਜਾਣਾ ਹੈ। ਅਚਾਨਕ ਉਹਦਾ ਧਿਆਨ ਇੱਕ ਰੋਸ਼ਨੀ ਤੇ ਪਿਆ, ਉਹ ਰੋਸ਼ਨੀ ਵੱਲ ਵੱਧਦਾ ਗਿਆ। ਜਦੋਂ ਅੱਗੇ ਜਾ ਕੇ ਦੇਖਿਆ ਤਾਂ ਇਹ ਰੋਸ਼ਨੀ ਇੱਕ ਝੋਪੜੀ ਦੇ ਵਿੱਚੋਂ ਆ ਰਹੀ ਸੀ। ਝੋਪੜੀ ਦੇ ਅੰਦਰ ਜਾ ਕੇ ਦੇਖਿਆ ਤਾਂ ਉੱਥੇ ਇੱਕ ਬਜ਼ੁਰਗ ਬਾਬਾ ਜੀ ਬੈਠੇ ਸਨ।
ਇਹ ਬਜ਼ੁਰਗ ਬਾਬਾ ਜੀ ਤਾਂ ਉਹੀ ਸਨ ਜਿਨ੍ਹਾਂ ਨੂੰ ਇਹ ਲੜਕੇ ਨੇ ਇੱਕ ਦਿਨ 2 ਪ੍ਰਸ਼ਾਦੇ ਛਕਾਏ ਸੀ। ਕਹਿੰਦੇ ਲੜਕਾ ਦੇਖ ਕੇ ਝੱਟ ਹੀ ਪਹਿਚਾਨ ਗਿਆ। ਉਨੀ ਦੇਰ ਬਜ਼ੁਰਗ ਬਾਬਾ ਜੀ ਨੇ ਵੀ ਕਿਹਾ ਕਿ ਪੁੱਤਰ, ਅੰਦਰ ਆ ਜਾਓ। ਇਹ ਲੜਕਾ ਬਜ਼ੁਰਗ ਬਾਬਾ ਜੀ ਦੇ ਕੋਲ ਜਾ ਕੇ ਬੈਠਿਆ। ਬਜ਼ੁਰਗ ਬਾਬਾ ਜੀ ਨੇ ਉਹਨੂੰ ਇੱਕ ਗਲਾਸ ਪਾਣੀ ਦਾ ਪੀਣ ਨੂੰ ਦਿੱਤਾ। ਪਾਣੀ ਪੀਤਾ ਤਾਂ ਬਜ਼ੁਰਗ ਬਾਬਾ ਜੀ ਨੇ ਬਹੁਤ ਵਧੀਆ ਭੋਜਨ ਪ੍ਰਸ਼ਾਦਾ ਲਿਆ ਕੇ ਉਹਦੇ ਅੱਗੇ ਰੱਖ ਦਿੱਤਾ। ਕਿਹਾ ਕਿ ਪੁੱਤਰ, ਮੈਨੂੰ ਤੂੰ ਭੁੱਖਾ ਲੱਗ ਰਿਹਾ ਹੈ, ਪਹਿਲਾਂ ਭੋਜਨ ਪ੍ਰਸ਼ਾਦਾ ਛਕ। ਕਹਿੰਦੇ ਲੜਕਾ ਦੇਖ ਕੇ ਹੈਰਾਨ ਹੋ ਗਿਆ ਕਿ ਇੱਕ ਦਿਨ ਇਹ ਬਜ਼ੁਰਗ ਦੇ ਕੋਲ ਖਾਣ ਨੂੰ ਰੋਟੀ ਨਹੀਂ ਸੀ ਤੇ ਅੱਜ ਇੰਨਾ ਕੁਝ। ਕਹਿੰਦੇ ਮਨ ਦੇ ਵਿੱਚ ਜੋ ਵੀ ਸਵਾਲ ਆ ਰਹੇ ਸਨ, ਸਾਰੇ ਹੀ ਬਾਬਾ ਜੀ ਦੇ ਅੱਗੇ ਰੱਖ ਦਿੱਤੇ ਕਿ ਬਾਬਾ ਜੀ, ਤੁਹਾਡੇ ਇਹ ਹਾਲਾਤ ਕਿੰਜ ਬਦਲੇ? ਤਾਂ ਬਾਬਾ ਜੀ ਨੇ ਕਿਹਾ ਵੀ ਪੁੱਤਰ, ਇਹ ਸਭ ਕੁਝ ਰੱਬ ਦੀ ਰਹਿਮਤ ਆ ਅਤੇ ਤੂੰ ਵੀ ਇਹ ਸਮਝ ਲਾ ਕਿ ਤੇਰੀਆਂ ਉਹ 2 ਰੋਟੀਆਂ ਰੱਬ ਵੱਲੋਂ ਤੇਰੀ ਪਰਖ ਸੀ। ਤੂੰ ਉਸ ਰਾਤ ਭੁੱਖ ਦੇ ਵਿੱਚ ਗੁਜ਼ਾਰੀ, ਪਰ ਆਪਣੇ ਹਿੱਸੇ ਦੀ ਰੋਟੀ ਤੂੰ ਮੈਨੂੰ ਦੇ ਦਿੱਤੀ ਸੀ। ਤੂੰ ਉਸ ਪਰਖ ਦੇ ਵਿੱਚੋਂ ਪਾਸ ਹੋਇਆ। ਤੇਰੀਆਂ ਉਹ 2 ਰੋਟੀਆਂ ਦੇ ਬਦਲੇ ਤੇਰੇ ਲਈ ਬਹੁਤ ਵੱਡਾ ਇਨਾਮ ਹੈ ਅੱਜ, ਤੇ ਤੇਰੀ ਨੇਕੀ ਦਾ ਫਲ ਰੱਬ ਵੀ ਤੈਨੂੰ ਜ਼ਰੂਰ ਦੇਵੇਗਾ। ਤੇਰੀ ਨੇਕੀ ਦੇ ਨਾਲ ਨਾਲ ਤੇਰੀ ਮਾਂ ਦੀਆਂ ਦੁਆਵਾਂ ਵੀ ਤੇਰੇ ਨਾਲ ਆ। ਉਹ ਲੜਕਾ ਬਾਬਾ ਜੀ ਦੀਆਂ ਗੱਲਾਂ ਤੋਂ ਬਹੁਤ ਹੈਰਾਨ ਹੋ ਰਿਹਾ ਸੀ। ਉਨੀ ਦੇਰ ਤੱਕ ਬਾਬਾ ਜੀ ਨੇ ਲੜਕੇ ਨੂੰ ਪੁੱਛਿਆ ਕਿ ਤੇਰਾ ਇਹ ਹਾਲ ਕਿਵੇਂ ਹੋਇਆ? ਤਾਂ ਲੜਕੇ ਨੇ ਆਪਣੀ ਸਾਰੀ ਕਹਾਣੀ ਬਾਬਾ ਜੀ ਨੂੰ ਦੱਸੀ। ਬਾਬਾ ਜੀ ਕਹਾਣੀ ਸੁਣ ਕੇ ਕਹਿਣ ਲੱਗੇ ਵੀ ਪੁੱਤਰ, ਜਿਹੜਾ ਬੰਦਾ ਰੱਬ ਦੇ ਬੰਦਿਆਂ ਨੂੰ ਤੰਗ ਪਰੇਸ਼ਾਨ ਕਰਦਾ ਏ, ਉਹ ਕਦੇ ਵੀ ਸੁਖੀ ਨਹੀਂ ਰਹਿ ਸਕਦਾ। ਤੂੰ ਚਿੰਤਾ ਨਾ ਕਰ, ਤੇਰੀਆਂ ਪਰੇਸ਼ਾਨੀਆਂ ਹੁਣ ਬਸ ਖਤਮ ਹੋਣ ਹੀ ਵਾਲੀਆਂ ਨੇ। ਕਹਿੰਦੇ ਏਦਾਂ ਗੱਲਾਂ ਕਰਦਿਆਂ ਕਰਦਿਆਂ ਬਾਬਾ ਜੀ ਅਤੇ ਉਹ ਨੌਜਵਾਨ ਲੜਕਾ ਝੋਪੜੀ ਦੇ ਵਿੱਚ ਹੀ ਸੌਂ ਗਏ। ਅਗਲੀ ਸਵੇਰ ਹੋਈ ਤਾਂ ਉਹ ਲੜਕੇ ਨੇ ਬਾਬਾ ਜੀ ਦਾ ਧੰਨਵਾਦ ਕੀਤਾ ਅਤੇ ਉੱਥੋਂ ਜਾਣ ਦੀ ਇਜਾਜ਼ਤ ਮੰਗੀ। ਪਰ ਬਾਬਾ ਜੀ ਕਹਿਣ ਲੱਗੇ ਕਿ ਪੁੱਤਰ, ਤੂੰ ਕਿੱਥੇ ਜਾਵੇਂਗਾ? ਤਾਂ ਲੜਕੇ ਨੇ ਕਿਹਾ, ਬਾਬਾ ਜੀ, ਜਾਣਾ ਕਿੱਥੇ ਆ, ਵਾਪਸ ਆਪਣੇ ਘਰ ਨੂੰ ਜਾਵਾਂਗਾ। ਬਾਬਾ ਜੀ ਨੇ ਕਿਹਾ, ਪੁੱਤਰ, ਜੇ ਤੂੰ ਆਪਣੇ ਨਗਰ ਆਪਣੇ ਘਰ ਵਾਪਸ ਗਿਆ ਤਾਂ ਉਹ ਠੱਗ ਵਪਾਰੀ ਨੇ ਤੈਨੂੰ ਆਪਣਾ ਗੁਲਾਮ ਬਣਾ ਲੈਣਾ ਹੈ। ਇਸ ਕਰਕੇ ਤੂੰ ਘਰ ਨੂੰ ਵਾਪਸ ਨਾ ਜਾ, ਤੂੰ ਮੇਰੇ ਨਾਲ ਚੱਲ। ਉਹ ਲੜਕੇ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਹੀ ਕਿ ਇਹ ਬਾਬਾ ਜੀ ਮੈਨੂੰ ਕਿਸ ਮੰਜ਼ਿਲ ਵੱਲ ਲਿਜਾਣਾ ਚਾਹੁੰਦੇ ਨੇ। ਉਨੀ ਦੇਰ ਤੱਕ ਬਜ਼ੁਰਗ ਬਾਬਾ ਜੀ ਨੇ ਉਹ ਲੜਕੇ ਨੂੰ ਸਾਰੀ ਗੱਲ ਸਮਝਾਈ, ਕਿਹਾ ਕਿ ਪੁੱਤਰ, ਨਾਲ ਦੇ ਪਿੰਡ ਦੇ ਵਿੱਚੋਂ ਕੁਝ ਵਪਾਰੀਆਂ ਦਾ ਕਾਫਲਾ ਮੇਰੇ ਸ਼ਹਿਰ ਵੱਲ ਜਾ ਰਿਹਾ ਹੈ, ਮੇਰਾ ਉੱਥੇ ਘਰ ਹੈ, ਤੂੰ ਮੇਰੇ ਨਾਲ ਮੇਰੇ ਘਰ ਚੱਲ। ਕਹਿੰਦੇ ਲੜਕਾ ਵੀ ਬਿਨਾਂ ਸਵਾਲ ਕੀਤਿਆਂ ਬਾਬਾ ਜੀ ਦੇ ਨਾਲ ਚੱਲ ਪਿਆ। ਕਹਿੰਦੇ ਉਹ ਬਾਬਾ ਜੀ ਅਤੇ ਨੌਜਵਾਨ ਲੜਕਾ ਵਪਾਰੀਆਂ ਦੇ ਕਾਫਲੇ ਦੇ ਨਾਲ ਰਲ ਕੇ ਉਹ ਸ਼ਹਿਰ ਦੇ ਵਿੱਚ ਪੁੱਜੇ। ਸ਼ਹਿਰ ਦੇ ਵਿੱਚ ਜਾ ਕੇ ਲੜਕਾ ਬਾਬਾ ਜੀ ਦਾ ਘਰ ਦੇਖ ਕੇ ਹੈਰਾਨ ਹੋ ਗਿਆ। ਸੱਚਮੁੱਚ ਬਾਬਾ ਜੀ ਦੇ ਕੋਲ ਤਾਂ ਬਹੁਤ ਆਲੀਸ਼ਾਨ ਵੱਡਾ ਘਰ ਸੀ। ਕਹਿੰਦੇ ਇੱਕ ਰਾਤ ਉਹ ਘਰ ਦੇ ਵਿੱਚ ਰੁਕੇ, ਪਰ ਅੱਧੀ ਕੁ ਰਾਤ ਨੂੰ ਬਾਬਾ ਜੀ ਨੇ ਲੜਕੇ ਨੂੰ ਉਠਾ ਕੇ ਕਿਹਾ ਕਿ ਪੁੱਤਰ, ਆਓ ਆਪਾਂ ਕਿਤੇ ਜਾਣਾ ਹੈ।
ਕਹਿੰਦੇ ਉਹ ਬਜ਼ੁਰਗ ਬਾਬਾ ਜੀ ਨੌਜਵਾਨ ਲੜਕੇ ਨੂੰ ਆਪਣੇ ਨਾਲ ਲੈ ਕੇ ਜੰਗਲ ਵੱਲ ਤੁਰ ਪਿਆ। ਜੰਗਲ ਦੇ ਅੱਧ ਵਿਚਕਾਰ ਇੱਕ ਦਰਖਤ ਦੇ ਕੋਲ ਜਾ ਕੇ ਬਜ਼ੁਰਗ ਬਾਬਾ ਜੀ ਨੇ ਕਿਹਾ ਵੀ ਪੁੱਤਰ, ਇੱਥੋਂ ਜ਼ਮੀਨ ਪੁੱਟੋ। ਕਹਿੰਦੇ ਲੜਕੇ ਨੇ ਜ਼ਮੀਨ ਪੁੱਟਣੀ ਸ਼ੁਰੂ ਕਰ ਦਿੱਤੀ। ਜ਼ਮੀਨ ਪੁੱਟਦਿਆਂ ਪੁੱਟਦਿਆਂ ਥੱਲੋਂ ਇੱਕ ਬਹੁਤ ਵੱਡਾ ਸੰਦੂਕ ਨਿਕਲਿਆ। ਸੰਦੂਕ ਨੂੰ ਜਦੋਂ ਖੋਲ੍ਹਿਆ ਤਾਂ ਉਹਦੇ ਵਿੱਚ ਤਾਂ ਬਹੁਤ ਵੱਡਾ ਖਜ਼ਾਨਾ ਦੱਬਿਆ ਸੀ। ਬਹੁਤ ਸਾਰੇ ਹੀਰੇ, ਮੋਤੀ, ਜਵਾਹਰਾਤ, ਸੋਨਾ, ਚਾਂਦੀ ਸਭ ਕੁਝ ਉਹ ਸੰਦੂਕ ਦੇ ਵਿੱਚ ਭਰਿਆ ਪਿਆ ਸੀ। ਲੜਕਾ ਉਹ ਖਜ਼ਾਨੇ ਨੂੰ ਦੇਖ ਕੇ ਹੈਰਾਨ ਹੋਇਆ ਅਤੇ ਕਿਹਾ, ਬਾਬਾ ਜੀ, ਇਹ ਖਜ਼ਾਨਾ ਕਿਸ ਦਾ ਹੈ? ਕਿਹਾ, ਪੁੱਤਰ, ਇਹ ਖਜ਼ਾਨਾ ਮੇਰੇ ਪੁਰਖਿਆਂ ਨੇ ਮੈਨੂੰ ਦਿੱਤਾ ਸੀ। ਇਹ ਖਜ਼ਾਨੇ ਦੇ ਵਿੱਚ ਬਹੁਤ ਬਰਕਤ ਆ। ਇਹ ਖਜ਼ਾਨੇ ਦੇ ਵਿੱਚੋਂ ਵਰਤਿਆਂ ਕਦੇ ਵੀ ਮੁੱਕਦਾ ਨਹੀਂ ਆ। ਮੇਰੇ ਪੁਰਖਿਆਂ ਨੇ, ਭਾਵ ਕਿ ਵੱਡ ਵਡੇਰਿਆਂ ਨੇ ਇਹ ਖਜ਼ਾਨਾ ਮੈਨੂੰ ਦਿੱਤਾ ਤੇ ਮੈਂ ਇਹ ਖਜ਼ਾਨਾ ਅੱਜ ਤੈਨੂੰ ਸੌਂਪ ਰਿਹਾ ਹਾਂ, ਕਿਉਂਕਿ ਮੈਂ ਇਹ ਖਜ਼ਾਨਾ ਇੱਕ ਸਾਫ਼ ਦਿਲ, ਦਿਲਦਾਰ ਇਨਸਾਨ ਦੇ ਹੱਥ ਵਿੱਚ ਦੇਣਾ ਚਾਹੁੰਦਾ ਸੀ ਤੇ ਇਹਦੀ ਪਰਖ ਮੈਂ ਕਈ ਮਹੀਨਿਆਂ ਤੋਂ ਕਰ ਰਿਹਾ ਸਾਂ। ਇਸ ਕਰਕੇ ਮੈਂ ਕਈ ਪਿੰਡਾਂ, ਸ਼ਹਿਰਾਂ, ਨਗਰਾਂ ਦੇ ਵਿੱਚ ਗਿਆ, ਪਰ ਮੈਨੂੰ ਤੇਰੇ ਵਰਗਾ ਕੋਈ ਵੀ ਨੇਕ ਦਿਲ, ਸਾਫ਼ ਦਿਲ ਇਨਸਾਨ ਨਹੀਂ ਮਿਲਿਆ। ਬਹੁਤ ਦਾਨੀ ਮਿਲੇ, ਪਰ ਉਹਨਾਂ ਦੇ ਦਾਨ ਦੇ ਪਿੱਛੇ ਕੋਈ ਨਾ ਕੋਈ ਲਾਲਚ, ਕੋਈ ਨਾ ਕੋਈ ਸਵਾਰਥ ਲੁਕਿਆ ਸੀ। ਪਰ ਪੁੱਤਰ, ਉਸ ਦਿਨ ਤੂੰ ਆਪਣੀ ਭੁੱਖ ਨੂੰ ਪਿੱਛੇ ਕਰਕੇ ਮੇਰਾ ਢਿੱਡ ਭਰਿਆ। ਮੇਰੀ ਤਲਾਸ਼ ਉਸੇ ਦਿਨ ਹੀ ਮੁੱਕ ਗਈ ਸੀ। ਮੈਨੂੰ ਤੇਰੇ ਵਰਗਾ ਹੀ ਇਹ ਖਜ਼ਾਨੇ ਦਾ ਵਾਰਸ ਚਾਹੀਦਾ ਸੀ, ਸੋ ਅੱਜ ਤੋਂ ਇਹ ਖਜ਼ਾਨਾ ਤੇਰਾ ਹੋਇਆ। ਪਰ ਇੱਕ ਗੱਲ ਯਾਦ ਰੱਖੀਂ, ਇਹ ਖਜ਼ਾਨੇ ਦੇ ਵਿੱਚੋਂ ਅੱਧਾ ਹਿੱਸਾ ਤੂੰ ਲੋੜਵੰਦ ਗਰੀਬਾਂ ਦੇ ਵਿੱਚ ਵੰਡ ਦੇਵੀਂ ਤੇ ਅੱਧਾ ਹਿੱਸਾ ਤੇਰਾ ਹੈ, ਤੂੰ ਆਪਣੇ ਪਿੰਡ ਲੈ ਜਾ। ਕਹਿੰਦੇ ਉਹ ਨੌਜਵਾਨ ਲੜਕਾ ਬਜ਼ੁਰਗ ਬਾਬਾ ਜੀ ਦੀਆਂ ਗੱਲਾਂ ਸੁਣ ਸੁਣ ਕੇ ਹੈਰਾਨ ਹੋ ਰਿਹਾ ਸੀ। ਉਹ ਲੜਕੇ ਨੇ ਕਿਹਾ ਕਿ ਬਾਬਾ ਜੀ, ਮੈਂ ਇਹ ਖਜ਼ਾਨਾ ਕਿੰਜ ਲਿਜਾ ਸਕਦਾ ਹਾਂ? ਬਾਬਾ ਜੀ ਨੇ ਫਿਰ ਕਿਹਾ ਵੀ ਨਹੀਂ ਪੁੱਤਰ, ਇਹ ਖਜ਼ਾਨੇ ਦਾ ਅਸਲ ਹੱਕਦਾਰ ਤੂੰ ਆ, ਤੂੰ ਇਹਨੂੰ ਆਪਣੀਆਂ ਉਹ 2 ਰੋਟੀਆਂ ਦਾ ਇਨਾਮ ਸਮਝ। ਕਹਿੰਦੇ ਲੜਕੇ ਨੇ ਬਜ਼ੁਰਗ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਜੇਕਰ ਤੁਸੀਂ ਮੈਨੂੰ ਇਹ ਖਜ਼ਾਨਾ ਦੇਣਾ ਚਾਹੁੰਦੇ ਹੋ ਤਾਂ ਫਿਰ ਮੈਂ ਇਹਦੇ ਵਿੱਚੋਂ ਅੱਧਾ ਹਿੱਸਾ ਨਹੀਂ, ਇਹਦੇ ਵਿੱਚੋਂ ਚੌਥਾ ਹਿੱਸਾ ਲੈ ਜਾਵਾਂਗਾ ਅਤੇ 3 ਹਿੱਸੇ ਜੋ ਗਰੀਬਾਂ ਨੂੰ ਵੰਡਣੇ ਆ ਉਹ ਤੁਸੀਂ ਹੀ ਆਪਣੇ ਹੱਥੀਂ ਵੰਡ ਦੇਣਾ। ਕਹਿੰਦੇ ਉਹ ਨੌਜਵਾਨ ਲੜਕਾ ਖਜ਼ਾਨੇ ਦੇ ਵਿੱਚੋਂ ਚੌਥਾ ਹਿੱਸਾ ਲੈ ਕੇ ਆਪਣੇ ਪਿੰਡ ਆ ਗਿਆ। ਪਿੰਡ ਆਉਂਦਿਆਂ ਸਾਰ ਉਹਨੇ ਸਭ ਤੋਂ ਪਹਿਲਾਂ ਉਹ ਵਪਾਰੀ ਦਾ ਕਰਜ਼ਾ ਉਤਾਰਿਆ। ਫਿਰ ਇੱਕ ਦੁਕਾਨ ਖੋਲ੍ਹ ਲਈ, ਉਹਨੇ ਕੱਪੜੇ ਦਾ ਵਪਾਰ ਕਰਨਾ ਸ਼ੁਰੂ ਕੀਤਾ। ਕਹਿੰਦੇ ਉਹਦੀ ਇਮਾਨਦਾਰੀ ਵੇਖ ਕੇ, ਉਹਦੀ ਨਿਮਰਤਾ ਦੇਖ ਕੇ, ਉਹਦਾ ਸਾਫ਼ ਦਿਲ ਦੇਖ ਕੇ ਉਹਦਾ ਕੱਪੜੇ ਦਾ ਵਪਾਰ ਦਿਨਾਂ ਦੇ ਵਿੱਚ ਹੀ ਸਿਖਰ ਤੇ ਪਹੁੰਚ ਗਿਆ।
ਉਹ ਦੇਖਦੇ ਹੀ ਦੇਖਦੇ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਵਪਾਰੀ ਬਣ ਗਿਆ ਅਤੇ ਜਿਸ ਵਪਾਰੀ ਨੇ ਇਹ ਲੜਕੇ ਦੇ ਨਾਲ ਠੱਗੀ ਕੀਤੀ ਸੀ, ਉਹਨੂੰ ਉਹਦੇ ਵਪਾਰ ਦੇ ਵਿੱਚ ਬਹੁਤ ਘਾਟਾ ਪਿਆ। ਉਹ ਦਰ ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਹੋ ਗਿਆ। ਇੱਕ ਦਿਨ ਇਹ ਲੜਕੇ ਨੂੰ ਪਤਾ ਲੱਗਾ ਤਾਂ ਇਹ ਲੜਕੇ ਨੇ ਆਪਣੇ ਵੱਡੇ ਦਿਲ ਦਾ ਸਬੂਤ ਦਿੰਦਿਆਂ ਹੋਇਆਂ ਉਹ ਵਪਾਰੀ ਨੂੰ ਮਾਫ਼ ਕੀਤਾ ਅਤੇ ਆਪਣੇ ਕੋਲ ਕੰਮ ਤੇ ਰੱਖ ਲਿਆ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਆਪਾਂ ਨੂੰ ਇਹੋ ਗੱਲ ਸਮਝਾਈ ਆ ਕਿ ਸਾਡੇ ਵੱਲੋਂ ਕੀਤੀ ਹੋਈ ਨੇਕੀ ਕਦੇ ਵੀ ਵਿਅਰਥ ਨਹੀਂ ਜਾਂਦੀ। ਜਦੋਂ ਕੋਈ ਮਨੁੱਖ ਸੱਚੇ ਦਿਲੋਂ ਕਿਸੇ ਦੀ ਮਦਦ ਕਰਦਾ ਹੈ ਤਾਂ ਰੱਬ ਦੀਆਂ ਰਹਿਮਤਾਂ, ਰੱਬ ਦੀਆਂ ਬਰਕਤਾਂ ਦੇ ਸਾਰੇ ਰਾਹ ਖੁੱਲ੍ਹ ਜਾਂਦੇ ਆ। ਪਰ ਜਦੋਂ ਕੋਈ ਇਨਸਾਨ ਕਿਸੇ ਦੇ ਨਾਲ ਠੱਗੀ ਕਰਦਾ ਏ, ਕਿਸੇ ਦੇ ਨਾਲ ਬੇਈਮਾਨੀ ਕਰਦਾ ਏ, ਤਾਂ ਰੱਬ ਦੀਆਂ ਰਹਿਮਤਾਂ ਦੇ, ਰੱਬ ਦੇ ਘਰ ਦੇ ਦਰਵਾਜ਼ੇ ਉਹਦੇ ਲਈ ਫਿਰ ਬੰਦ ਹੋ ਜਾਂਦੇ ਆ। ਸੋ ਮੁੱਕਦੀ ਗੱਲ ਇਹ ਆ ਕਿ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ, ਹੱਕ ਸੱਚ ਦੀ ਕਿਰਤ ਕਰੋ ਅਤੇ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਛਕੋ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਇਹੋ ਤਿੰਨ ਉਪਦੇਸ਼ ਨੇ ਕਿ ਆਪਣੀ ਕੀਤੀ ਹੋਈ ਕਿਰਤ ਕਮਾਈ ਨੂੰ ਵੀ ਇਕੱਲਿਆਂ ਨਹੀਂ ਖਾਣਾ, ਉਹਨੂੰ ਵੰਡ ਕੇ ਛਕਣਾ ਹੈ। ਵੰਡ ਕੇ ਛਕਣ ਦੇ ਵਿੱਚ ਹੀ ਬਰਕਤਾਂ ਨੇ। ਤੇ ਜੋ ਇਨਸਾਨ ਸੱਚੇ ਮਨ ਦੇ ਨਾਲ ਆਪਣੇ ਗੁਰੂ ਉਪਦੇਸ਼ ਦੇ ਅਨੁਸਾਰ ਚੱਲਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਘਰ ਖੁਸ਼ੀਆਂ ਦੇ, ਰਹਿਮਤਾਂ ਦੇ, ਬਰਕਤਾਂ ਦੇ ਢੇਰ ਲਾ ਦਿੰਦੇ ਆ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਆ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਇਹ ਕਹਾਣੀ ਤੋਂ ਕੀ ਸਿੱਖਿਆ, ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ। ਆਉਣ ਵਾਲੀ ਵੀਡੀਓ ਤੁਸੀਂ ਕਿਸ ਵਿਸ਼ੇ ਤੇ ਸੁਣਨਾ ਚਾਹੁੰਦੇ ਹੋ, ਇਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਸੰਗਤ ਜੀ, ਜੇਕਰ ਇਹ ਵੀਡੀਓ ਦੇ ਰਾਹੀਂ, ਇਹ ਕਹਾਣੀ ਦੇ ਰਾਹੀਂ ਕਿਸੇ ਦੇ ਵੀ ਮਨ ਨੂੰ ਕੋਈ ਠੇਸ ਪਹੁੰਚੀ ਹੋਵੇ, ਕੋਈ ਵੀ ਗੱਲ ਕਿਸੇ ਨੂੰ ਚੰਗੀ ਨਾ ਲੱਗੀ ਹੋਵੇ, ਤਾਂ ਤੁਸੀਂ ਮੈਨੂੰ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ਼ ਕਰ ਦੇਣਾ, ਕਿਉਂਕਿ ਵੀਡੀਓ ਬਣਾਉਣ ਦਾ ਮਕਸਦ ਕਦੇ ਵੀ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ। ਇਹ ਕਾਲਪਨਿਕ ਕਥਾ ਕਹਾਣੀਆਂ ਸਿਰਫ ਸਮਝਾਉਣ ਦੇ ਲਈ ਆਪ ਜੀ ਨੂੰ ਸੁਣਾਈਆਂ ਜਾਂਦੀਆਂ ਨੇ। ਪਹਿਲੇ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ ਵੀ ਸਾਨੂੰ ਬਹੁਤ ਵੱਡੀਆਂ ਵੱਡੀਆਂ ਸਿੱਖਿਆਵਾਂ ਇਹ ਛੋਟੀਆਂ ਛੋਟੀਆਂ ਕਹਾਣੀਆਂ ਦੇ ਰਾਹੀਂ ਦਿੰਦੇ ਸਨ ਤੇ ਆਪਣੀ ਵੀ ਇਹ ਛੋਟੀ ਜਿਹੀ ਨਿਮਾਣੀ ਜਿਹੀ ਇੱਕ ਕੋਸ਼ਿਸ਼ ਹੈ। ਆਪਾਂ ਉਹ ਹਰ ਚੀਜ਼ ਆਪ ਜੀ ਦੇ ਨਾਲ, ਉਹ ਹਰ ਵਿਚਾਰ ਆਪ ਜੀ ਦੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹਦੇ ਵਿੱਚੋਂ ਸਾਨੂੰ ਕੁਝ ਸਿੱਖਣ ਨੂੰ ਮਿਲ ਸਕੇ।